ਅ, ਜਿਹੜਾ ਹੈਗਾ ਸਾਨੂੰ ਡੀਸੀ ਗੁਰਦਾਸਪੁਰ ਜੀ ਵੱਲੋਂ ਸਾਨੂੰ ਅ, ਆਇਆ ਸੀਗਾ ਕਿ ਵਾਟਰ ਰਿਸੋਰਸ ਦੀ ਜਿਹੜੀ ਜਗ੍ਹਾ ਹੈਗੀ ਤਾਂ ਉਹਦਾ ਉੱਥੇ ਕਬਜ਼ਾ ਕੀਤਾ ਹੋਇਆ ਹੈਗਾ। ਉਸ ਸੰਬੰਧ ਦੇ ਵਿੱਚ ਪੁਲਿਸ ਹੈਲਪ ਲੈਣ ਵਾਸਤੇ ਅ, ਜਿਹੜਾ ਸਾਨੂੰ ਆਦੇਸ਼ ਆਇਆ ਸੀਗਾ, ਉਸੀ ਲੜੀ ਦੇ ਵਿੱਚ ਅਸੀਂ ਜਿਹੜੇ ਚੈੱਕ ਕੀਤਾ ਸੀ, ਸਾਨੂੰ ਪਾਇਆ ਗਿਆ ਸੀਗਾ ਕਿ ਕਿ ਜਿਹੜੇ ਇਹਦੇ 'ਚ ਇੱਕ ਬਲਜਿੰਦਰ ਲਾਲ ਅਲੀਆਸ ਮੁੰਗਾ ਐਂਡ ਇੱਕ ਹੈਗਾ ਲਖਵਿੰਦਰ ਅਲੀਆਸ ਲੁੱਚਾ, ਤਾਂ ਆਹ ਦੋਨੋਂ ਜਿਹੜੇ ਬ- ਬੰਦੇ ਹੈਗੇ, ਇਹ ਇਹ ਡਰੱਗ ਸਮਗਲਰ ਨੇ। ਇਹਨਾਂ ਦੇ ਖਿਲਾਫ ਅ, ਅ, ਇੱਕ ਦੇ ਖਿਲਾਫ ਦਸ ਪਰਚੇ ਹੈਗੇ, ਦੂਜੇ ਦੇ ਖਿਲਾਫ ਬਾਰਾਂ ਪਰਚੇ ਹੈਗੇ। ਤੋ they are very notorious smuggler. ਤੋ ਅਸੀਂ ਉਸੀ ਲੜੀ ਦੇ ਵਿੱਚ ਜਿਹੜਾ ਪੁਲਿਸ ਹੈਲਪ ਅਸੀਂ ਦੇ ਰਹੇ ਹੈਗੇ, ਇਹਦੇ ਚ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਇਹਨੂੰ ਮੇਨਟੇਨ ਕਰਨ ਵਾਸਤੇ ਅਸੀਂ ਪੁਲਿਸ ਦਾ ਡਿਪਲੋਇਮੈਂਟ ਕੀਤਾ ਹੈ। ਇੱਥੇ duty magistrate we along with D S P Sahib, S P ਸਾਹਿਬ ਸਾਰੇ ਇੱਥੇ ਮੌਜੂਦ ਨੇ ਜੀ।
ਸਾਰੇ ਜੇਲ੍ਹਾਂ 'ਚ ਬੰਦ ਇਸ ਵਕਤ ਸਾਰੇ?
ਹਾਂਜੀ ਹਾਂਜੀ।
ਜੇਲ੍ਹਾਂ 'ਚ ਬੰਦ ਨੇ ਕਿ ਕਿੰਨੇ ਬੰਦ ਨੇ?
ਦੇਖੋ ਜੀ, ਅ, ਇਹਨਾਂ ਦਾ ਅ, ਅ, ਇਹਨਾਂ ਦੇ ਖਿਲਾਫ ਅਭੀ ਐਕਸ਼ਨ ਹੋ ਚੁੱਕਿਆ ਹੈਗਾ। ਇਹਨਾਂ ਦੇ ਖਿਲਾਫ ਜਿਹੜੀ ਹੈਗੀ ਲੇਟੈਸਟ, ਇੱਕ ਦੇ ਖਿਲਾਫ ਲੇਟੈਸਟ ਐਫ ਆਈ ਆਰ ਜਿਹੜਾ ਹੈਗੀ ਅਠਾਰਾਂ ਤਿੰਨ ਦੀ ਦਰਜ ਹੈਗੀ ਐਂਡ ਦੂਜੇ ਦੇ ਖਿਲਾਫ ਜਿਹੜੀ ਲੇਟੈਸਟ ਐਫ ਆਈ ਆਰ ਇੱਕ ਤਿੰਨ ਦੀ ਦਰਜ ਹੈਗੀ। ਹੁਣੇ ਹੀ ਮਾਰਚ ਦੇ ਮਹੀਨੇ 'ਚ ਇਹਨਾਂ ਦੇ ਖਿਲਾਫ ਪਰਚੇ ਹੋਏ ਹੈਗੇ ਅੱਜ।
ਕਿੰਨੇ ਮਕਾਨ ਕਿੰਨੇ ਖਿਲਾਫ ਕਾਰਵਾਈ ਕਰ ਰਹੇ ਜੀ?
ਹਾਂਜੀ।
ਕਿੰਨੇ ਕਿੰਨੇ ਮਕਾਨ ਤੋੜੇ ਜਾ ਰਹੇ ਨੇ ਸਰ ਅੱਜ?
ਕਿੰਨੇ ਲੋਕਾਂ ਨੇ?
ਦੇਖੋ ਜੀ, ਅ, ਜਿੱਦਾਂ ਜਿੱਦਾਂ ਸਾਨੂੰ ਅ, ਅ, ਮਾਨਯੋਗ ਡੀਸੀ ਸਾਹਿਬ ਵੱਲੋਂ, ਬਾਕੀ ਜਿਹੜੇ ਸਿਵਲ ਮਹਿਕਮੇ ਵੱਲੋਂ ਜੋ ਜੋ ਆਦੇਸ਼ ਆਏਗੇ, ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ। ਇਹਦੇ ਲਈ ਡਿਸਟ੍ਰਿਕਟ ਹੈਗੇ, ਜਿੱਥੇ ਕਿਤੇ ਵੀ ਅ, ਅਸੀਂ ਇਹੋ ਜਿਹੇ ਐਲੀਮੈਂਟ ਮਿਲਣਗੇ, ਅਸੀਂ ਉਹਦੇ ਤੇ ਜੀ ਬੜੀ ਸਖਤ ਕਾਰਵਾਈ ਕਰਾਂਗੇ।
ਸਾਰੇ ਨਸ਼ੇ ਦੇ ਕ੍ਰਿਮੀਨਲ, ਸਾਰੇ ਨਸ਼ੇ ਵਾਲੇ ਜੀ?
ਦੇਖੋ ਜੀ ਅ, ਦੇਖੋ ਜੀ, ਇਹਦੇ ਚ ਅਸੀਂ ਜਿਹੜਾ ਹੈਗਾ ਕਾਰਵਾਈ ਕੀਤੀ ਹੈ ਤੇ ਮੈਂ ਤੁਹਾਨੂੰ ਜਿੱਦਾਂ ਦੱਸਿਆ ਹੈ ਕਿ ਵੀ ਜਿਹੜਾ ਕਿ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਿਹੜਾ ਪੁਲਿਸ ਹੈਲਪ ਵਾਸਤੇ ਆਇਆ ਸੀਗਾ, ਤਾਂ ਉਹਦੀ ਲੜੀ ਦੇ ਵਿੱਚ ਅਸੀਂ ਚੈੱਕ ਕੀਤਾ ਤਾਂ ਇਹਨਾਂ ਦੇ ਵਿੱਚ ਜਿਹੜੇ ਹੈਗੇ criminal background along with N D P S Act, along with heinous crime ਦੇ ਜਿਹੜੇ ਐਫ ਆਈ ਆਰ ਦੇ ਅ, ਜਿਹੜੇ ਹੈਗੇ, ਐਕਸਾਈਜ਼ ਐਕਟ ਦੇ ਵੀ ਇਹਦੇ ਚ ਬੰਦੇ ਹੈਗੇ। ਇਹਦੇ ਵਿੱਚ ਬੰਦੇ ਦਾ ਐਕਸਾਈਜ਼ ਐਕਟ ਦਾ ਵੀ ਮੁਕੱਦਮਾ ਹੈ, ਜਿਹੜਾ ਇਲੀਗਲ ਲਿਕਰ ਦਾ ਮੁਕੱਦਮਾ ਹੈ। ਅਸੀਂ ਜੀ ਇਹਦੇ ਤੇ
ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਡਿਪਾਰਟਮੈਂਟ ਆਫ ਵਾਟਰ ਰਿਸੋਰਸਿਸ ਨੇ ਤੁਹਾਨੂੰ ਇਨਫੋਰਮੇਸ਼ਨ ਦਿੱਤੀ, it means ਕਿ ਜਿਹੜੀ ਜ਼ਮੀਨ ਦੇ ਉੱਤੇ ਇਹਨਾਂ ਨੇ ਮਕਾਨ ਬਣਾਏ ਸੀ, ਉਹ ਵੀ ਨਜਾਇਜ਼?
ਜੀ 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 ਬਿਲਕੁਲ ਨਜਾਇਜ਼ ਹੈ ਜੀ। ਅ, ਬਾਕੀ ਜਿਹੜਾ ਤੁਸੀਂ ਜਿਹੜੀ ਜ- ਜਾਣਕਾਰੀ ਹੈ, ਉਹ ਡਿਪਾਰਟਮੈਂਟ ਆਫ ਵਾਟਰ ਰਿਸੋਰਸ।